ਕਿੰਨੇ ਡੇਰਿਆਂ 'ਚ ਅੰਮ੍ਰਿਤ ਸਾਰਿਆਂ ਨੂੰ ਇਕੱਠਿਆਂ ਨਹੀਂ ਛਕਾਇਆ ਜਾਂਦਾ। ਪੰਜਾਬ ਵਿੱਚ ਕੁਝ ਐਸੇ ਡੇਰੇ ਹੈਗੇ ਆ, ਉਹ ਬਜ਼ੁਰਗ ਪੰਜਾਂ ਪਿਆਰਿਆਂ 'ਚ ਅਜੇ ਵੀ ਜਿਉਂਦੇ ਨੇ, ਜਿਹੜੇ ਕਿਸੇ ਡੇਰੇ ਦੇ ਵਿੱਚ ਖੰਡੇ ਦੀ ਪੌਲ ਤਿਆਰ ਹੋਈ ਤੇ ਉਹ ਬਜ਼ੁਰਗ ਜਥੇਦਾਰ ਸੀ ਉਹਨਾਂ ਪੰਜਾਂ ਪਿਆਰਿਆਂ 'ਚ, ਤੇ ਉਹ ਬਾਬਾ ਜੀ ਆਪ ਡੇਰੇ 'ਚ ਕਿਤੇ ਹੈ ਨਹੀਂ ਸੀ, ਕਿਤੇ ਦੂਰ ਗਏ ਸੀ। ਜਦੋਂ ਖੰਡੇ ਦੀ ਪੌਲ ਤਿਆਰ ਹੋ ਗਈ, ਸਾਰਿਆਂ ਨੂੰ ਛਕਾ ਦਿੱਤਾ ਗਿਆ। ਜਦੋਂ ਬਾਬਾ ਜੀ ਵਾਪਸ ਪਰਤ ਕੇ ਆਪਣੇ ਡੇਰੇ 'ਚ ਆਏ ਤੇ ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਡੇਰੇ 'ਚ ਅੰਮ੍ਰਿਤ ਛਕਾਇਆ ਗਿਆ, ਮਜ਼੍ਹਬੀਆਂ ਨੂੰ ਤੇ ਜ਼ਿਮੀਂਦਾਰਾਂ ਨੂੰ ਇਕੱਠਿਆਂ ਛਕਾ ਦਿੱਤਾ ਗਿਆ। ਤੇ ਜਿਹੜੇ ਜਥੇਦਾਰ ਸੀ ਉਹ ਬਜ਼ੁਰਗ, ਉਹਨਾਂ ਨੂੰ ਬੁਲਾਇਆ ਗਿਆ। ਕਹਿੰਦੇ ਮੈਨੂੰ ਸੱਦਿਆ ਗਿਆ ਬਾਬਾ ਜੀ ਵੱਲੋਂ। ਕਹਿੰਦੇ ਮੈਨੂੰ ਪੁੱਛਿਆ ਗਿਆ, ਹਾਂਜੀ ਮੈਨੂੰ ਪਤਾ ਲੱਗਾ ਤੁਸੀਂ ਮੇਰੇ ਮਗਰੋਂ ਖੰਡੇ ਦੀ ਪੌਲ ਅੰਮ੍ਰਿਤ ਤਿਆਰ ਕੀਤਾ ਆਪਣੇ ਡੇਰੇ 'ਚ। ਕਹਿੰਦੇ ਹਾਂਜੀ। ਕਹਿੰਦੇ ਮੈਨੂੰ ਇਹ ਪਤਾ ਲੱਗਾ ਤੁਸੀਂ ਜ਼ਿਮੀਂਦਾਰਾਂ ਨੂੰ ਤੇ ਮਜ਼੍ਹਬੀ ਸਿੱਖਾਂ ਨੂੰ ਇਕੱਠਿਆਂ ਛਕਾਤਾ। ਕਹਿੰਦੇ ਹਾਂਜੀ ਛਕਾਤਾ ਜੀ। ਕਹਿੰਦੇ ਕਿਹਨੂੰ ਪੁੱਛ ਕੇ ਛਕਾਇਆ? ਉਹ ਬਜ਼ੁਰਗ ਕਹਿੰਦੇ ਜੀ ਮੈਂ ਗੁਰੂ ਗ੍ਰੰਥ ਸਾਹਿਬ ਵੱਲ ਹੱਥ ਕੀਤਾ, ਮੈਂ ਕਿਹਾ ਆਪਣੇ ਗੁਰੂ ਨੂੰ ਪੁੱਛ ਕੇ ਛਕਾਇਆ। ਮੇਰਾ ਗੁਰੂ ਕਹਿੰਦਾ ਇੱਕ ਪਿਤਾ ਤੂੰ ਮੇਰਾ। ਤੇ ਉਸ ਬਾਬੇ ਦੀ ਭਾਸ਼ਾ ਪਤਾ ਕਿਹੜੀ ਸੀ? ਵੈਸੇ ਹੁਣ ਉਹ ਬਾਬਾ ਦੁਨੀਆ ਤੇ ਹੈ ਨਹੀਂ, ਉਹਦੀ ਬਰਸੀ ਮਨਾਈ ਜਾਂਦੀ ਹੈ। ਉਹ ਬਾਬਾ ਤਾਂ ਕਹਿੰਦਾ ਆਂਦਾ ਉਹ ਗੁਰੂ ਜਿਹੜਾ ਤਿੰਨ ਚਾਰ ਸੌ ਦਾ ਕਿਸੇ ਵੀ ਦੁਕਾਨ ਤੋਂ ਮਿਲ ਜਾਂਦਾ। ਹੁਣ ਅੰਦਾਜ਼ਾ ਤੁਸੀਂ ਆਪੇ ਲਾ ਲਓ ਇਹ ਕਿਹੜੇ ਪਖੰਡੀ ਲੋਕ ਹੋਣਗੇ ਜਿਹੜੇ ਤੁਹਾਡੇ ਗੁਰੂਆਂ ਬਾਰੇ ਇਦਾਂ ਦੇ ਸ਼ਬਦ ਬੋਲਦੇ ਰਹੇ ਤੇ ਅੱਜ ਉਹਨਾਂ ਦੀਆਂ ਬਰਸੀਆਂ ਤੇ ਨਾਮੀ ਢਾਡੀ, ਨਾਮੀ ਰਾਗੀ ਪ੍ਰਚਾਰਕ ਜਾ ਕੇ ਉਸ ਬਾਬੇ ਦੇ ਸੋਹਲੇ ਗਾਉਂਦੇ ਨੇ। ਗੱਡੀ 'ਚ ਬਹਿਣ ਤੋਂ ਪਹਿਲਾਂ ਮੈਨੂੰ ਉਸ ਬਾਬੇ ਦਾ ਨਾਮ ਜ਼ਰੂਰ ਪੁੱਛ ਲਿਓ, ਕਿਉਂਕਿ live ਬੋਲਣ ਲੱਗੇ ਨਾ ਕਈ ਵਾਰੀ ਜਿਹੜੇ ਉਹਨਾਂ ਦੇ ਚੇਲੇ ਚੇਲੀਆਂ ਹੁੰਦੇ ਨੇ ਉਹਨਾਂ ਨੂੰ ਤਕਲੀਫ ਬਹੁਤ ਹੁੰਦੀ ਹੈ ਵੀ ਸਰ ਸਾਨੂੰ ਨਿੰਦਿਆ ਬਹੁਤ ਕਰਦਾ। ਮੈਂ ਨਿੰਦਿਆ ਨਹੀਂ ਕਰਦਾ, ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਦਾ। ਉਹ ਬਜ਼ੁਰਗ ਇਦਾਂ ਦੀਆਂ ਅਨੇਕਾਂ ਘਟਨਾਵਾਂ ਨੇ, ਪਰ ਸਾਡੇ ਸਮਾਜ ਇੱਥੇ ਖਲੋਤਾ ਹੋਇਆ, ਅਸੀਂ ਬੰਦਿਆਂ ਦੇ ਪੁਜਾਰੀ ਹੋ ਗਏ। ਸਾਡੇ ਗੁਰੂ ਪਾਤਸ਼ਾਹ ਨੇ ਉਸ ਉਸ ਦਲਦਲ ਚੋਂ ਸਾਨੂੰ ਇੰਨਾ ਸਮਾਂ ਲਾ ਕੇ ਕੱਢਿਆ। ਅੱਜ ਵੀ ਪੰਜਾਬ, ਅੱਜ ਵੀ ਇਦਾਂ ਦੇ ਬੰਦੇ ਹੈਗੇ ਆ। ਤੁਸੀਂ ਆਪਣੇ ਘਰ 'ਚ ਪਿਓ ਦੇ ਮੰਜੇ ਤੇ ਬਹਿਣਾ ਹੋਵੇ, ਬੱਚੇ ਨੂੰ ਕਦੀ ਝਿਜਕ ਆਈ? ਬੋਲ ਕੇ ਦੱਸਿਓ ਜੀ, ਤੁਸੀਂ ਸਾਰੇ ਸੂਝਵਾਨ ਬੈਠੇ ਹੋ। ਪੋਤਰੇ ਨੂੰ ਆਪਣੇ ਦਾਦੇ ਦੇ ਮੰਜੇ ਤੇ ਬਹਿਣ ਲੱਗਿਆ ਕਦੀ ਝਿਜਕ ਆਈ? ਬੋਲੋ ਪਿਆਰਿਓ। ਉਹਨੂੰ ਪਤਾ ਹੈ। ਪੋਤਰਾ ਕਹਿੰਦਾ, ਦਾਦਾ ਕਹਿੰਦਾ ਪੋਤਰੇ ਨੂੰ, ਆ ਪੋਤਾ ਆਪਾਂ ਇਕੱਠੇ ਸੌਂਦੇ ਦਾਦਾ ਪੋਤਾ। ਦਾਦੀਆਂ ਘਰ 'ਚ ਬੈਠੀਆਂ ਵਾਂ, ਪੁੱਤ ਪੋਤਰੇ ਦਾਦੇ ਦਾਦੀ ਨਾਲ ਖੇਡਦੇ ਆ। ਪਿਓ ਦੀ ਮੰਜੀ ਤੇ ਬਹਿਣ ਲੱਗਿਆ ਕਦੀ ਪੁੱਤ ਨੂੰ ਸ਼ਰਮ ਆਈ ਕਿ ਮੈਂ ਪਿਓ ਦੇ ਮੰਜੀ ਤੇ ਕਿਉਂ ਬਵਾਂ? ਤੇ ਬਾਬੇ ਦੀ ਤੇ ਉਮਰ ਵੀ ਵੀਹ ਪੱਚੀ ਸਾਲ ਹੁੰਦੀ ਉਹਦੀ, ਉਹਦੇ ਲਾਗੇ ਬਹਿਣ ਲੱਗਿਆ ਪਤਾ ਕਹਿਣਗੇ ਨਹੀਂ ਫਿਰ ਮਹਾਂਪੁਰਖਾਂ ਦੀ ਮਾੜੀ ਮੋਟੀ ਰਿਸਪੈਕਟ ਹੈਗੀ ਆ ਨਾ, ਪਿਓ ਦੀ ਰਿਸਪੈਕਟ ਹੈ ਨਹੀਂ। ਉਹ ਬੋਲੋ ਗੁਰੂ ਕੇ ਪਿਆਰੇ, ਪਿਓ ਦੀ ਇੱਜ਼ਤ ਹੈ ਨਹੀਂ। ਇਹਦਾ ਮਤਲਬ ਜਿਹੜਾ ਤੁਹਾਨੂੰ ਤੁਹਾਡੇ ਬਰਾਬਰ ਬਹਿਣ ਤੋਂ ਵੀ ਉਹ ਕਿਤੇ ਕੰਨੀ ਕਤਰਾਉਂਦਾ ਹੈ ਕਿ ਜਦੋਂ ਮੇਰੇ ਬਰਾਬਰ ਬਹਿ ਗਿਆ ਤੇ ਮੇਰਾ ਅਗਲਾ ਇਹੋ ਤੇ ਫਰਕ ਰੱਖਣਾ ਚਾਹੁੰਦਾ ਕਿ ਮੈਂ ਤੁਹਾਡੇ ਨਾਲੋਂ ਥੋੜਾ ਜਿਹਾ ਵੱਖਰਾ। ਜਿਹੜੀ ਜੰਗ ਗੁਰੂ ਪਾਤਸ਼ਾਹ ਜੀ ਇੰਨਾ ਲੰਬਾ ਸਮਾਂ ਲਾ ਕੇ ਲੜ ਕੇ ਗਏ, ਅਸੀਂ ਉਸੇ ਦਲਦਲ ਚ ਅੱਜ ਫੇਰ ਫਸੇ ਪਏ।
ਉਸੇ ਦਲਦਲ ਦੇ ਵਿੱਚ ਫੇਰ ਅਸੀਂ ਉਹ ਚੋਂ ਨਿਕਲਣਾ ਹੀ ਨਹੀਂ ਚਾਹੁੰਦੇ ਅਸੀਂ। ਪਾਤਸ਼ਾਹ ਜੀ ਖੰਡੇ ਦੀ ਪਾਹੁਲ, ਤਾਂ ਹੀ ਤੇ ਪਾਤਸ਼ਾਹ ਨੇ ਆਖਿਆ ਸੀ, ਭਗਤ ਰਵਿਦਾਸ ਜੀ ਵਰਗੇ ਯੋਧੇ ਕਹਿੰਦੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ। ਤੁਸੀਂ ਗਰੀਬਾਂ ਨੂੰ ਨਵਾਜਣ ਵਾਲੇ ਹੋ, ਗਰੀਬਾਂ। ਅੱਛਾ, ਦੂਜੇ ਮੱਤ ਵਿੱਚ ਤੇ sikhi ਵਿੱਚ ਫਰਕ ਵੇਖਿਓ। ਉੱਥੇ ਕਹਿੰਦੇ ਸੀ ਜੇ ਤੂੰ ਧਰਮ ਗ੍ਰੰਥ ਪੜ੍ਹੇ, ਜੇ ਕੋਈ ਦਲਿਤ ਬੰਦਾ ਧਰਮ ਗ੍ਰੰਥ ਪੜ੍ਹੇ ਉਹਦੀ ਜ਼ੁਬਾਨ ਕੱਟ ਦਿਓ, ਤੇ ਜੇ ਕੰਨਾਂ ਨਾਲ ਸੁਣੇ ਉਹਦੇ ਕੰਨਾਂ 'ਚ ਸਿੱਕਾ ਘੋਲ ਕੇ ਪਾ ਦਿਓ। ਜਾਂ ਕਿ ਸ਼ੂਦਰ ਬੰਦਾ ਨਾ ਚੰਗੀ ਅਕਲ ਦੀ ਗੱਲ ਸੁਣੇ ਤੇ ਨਾ ਚੰਗੀ ਅਕਲ ਦੀ ਗੱਲ ਬੋਲੇ। ਜਦੋਂ ਸੁਣੂਗਾ ਹੀ ਨਹੀਂ ਤੇ ਬੋਲਣਾ ਕਿੱਥੋਂ ਜੀ? ਕਿਉਂਕਿ ਜੋ ਤੁਸੀਂ ਕੰਨਾਂ 'ਚ ਸੁਣਨਾ ਉਹੀ ਜ਼ੁਬਾਨ ਨੇ ਬੋਲਣਾ। ਜਦੋਂ ਤੁਹਾਡੇ ਅੰਦਰ ਚੰਗੀ ਗੱਲ ਪੈਣੀ ਕੋਈ ਨਹੀਂ ਤੇ ਜ਼ੁਬਾਨ ਨੇ ਚੰਗੀ ਗੱਲ ਬੋਲਣੀ ਕਿੱਥੋਂ? ਉਹਨਾਂ ਕਿਹਾ ਜਿਹੜਾ ਕੰਨਾਂ ਨਾਲ ਚੰਗੀ ਗੱਲ ਸੁਣੇ ਉਹਦੇ ਕੰਨਾਂ 'ਚ ਸਿੱਕਾ ਘੋਲ ਕੇ ਪਾ ਦਿਓ, ਤੇ ਜਿਹੜਾ ਚੰਗੀ ਗੱਲ ਬੋਲੇ ਉਹਦੀ ਜ਼ੁਬਾਨ ਕੱਟ ਦਿਓ। ਪਰ ਇੱਥੇ ਕੰਮ ਉਲਟਾ ਹੈ। ਇੱਥੇ ਕਹਿੰਦੇ ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕਟੀਏ। ਜਿਹੜੀ ਜ਼ੁਬਾਨ ਪਰਮੇਸ਼ਰ ਦਾ ਨਾਮ ਨਹੀਂ ਜਪਦੀ ਉਹ ਜ਼ੁਬਾਨ ਵੱਢ ਦੇਣੀ ਚਾਹੀਦੀ, ਮਹਾਰਾਜ ਕਹਿੰਦੇ। ਉੱਥੇ ਕਹਿੰਦੇ ਉਹ ਵੱਢੋ ਜਿਹੜੀ ਬੋਲਦੀ ਹੈ। ਫਰਕ ਵੇਖੋ ਜੀ, ਕੰਪੈਰੀਜ਼ਨ ਕਰੋ ਨਾ। ਤੇ ਮਹਾਰਾਜ ਫਿਰ ਸਾਡੇ ਹੱਕ ਦੀ ਗੱਲ ਕਰ ਰਿਹਾ ਕਿ ਨਹੀਂ ਕਰ ਰਿਹਾ? ਹਿੱਕਾਂ ਤਾਣ ਕੇ ਖਲੋ ਗਏ ਪਾਤਸ਼ਾਹ ਜੀ ਅੱਗੇ ਵੀ ਆਓ ਭਾਈ ਮੈਂ ਤੁਹਾਡੇ ਨਾਲ ਆ। ਇਹੋ ਵਜ੍ਹਾ ਸੀ। ਅਗਲਿਆਂ ਦੇ ਕੋਲ, ਔਰੰਗਜ਼ੇਬ ਦੇ ਕੋਲ ਪੂਰੀ ਟ੍ਰੇਨਿੰਗ ਵਾਲੀਆਂ ਫੌਜਾਂ ਨੇ, ਹਿੰਦੂ ਪਹਾੜੀ ਰਾਜਿਆਂ ਦੇ ਕੋਲ ਪੂਰੀਆਂ ਟ੍ਰੇਨਿੰਗ ਵਾਲੀਆਂ ਫੌਜਾਂ ਨੇ। ਇਧਰ ਪਾਤਸ਼ਾਹ ਦੇ ਕੋਲ ਜਿਹੜੇ ਲੜਨ ਵਾਲੇ ਨੇ ਉਹ ਆਮ ਘਰਾਂ ਦੇ, ਕੋਈ ਹਲਵਾਈ ਹੈ, ਕੋਈ ਉਦਾਸੀ ਹੈ, ਕੋਈ ਖੇਤਾਂ 'ਚ ਕੰਮ ਕਰਨ ਵਾਲਾ ਹੈ, ਪਰ ਅੰਦਰ ਜਜ਼ਬਾ ਹੈ ਨਾ। ਅਗਲੇ ਨੂੰ ਪਤਾ ਪਾਤਸ਼ਾਹ ਸਾਡੇ ਹੱਕਾਂ ਦੀ ਗੱਲ ਕਰ ਰਹੇ ਨੇ, ਸਾਡੇ ਬਦਲੇ ਲੜ ਰਹੇ ਨੇ, ਸਾਨੂੰ ਹੱਕ ਦਿਵਾਉਣ ਲਈ ਲੜ ਰਹੇ ਨੇ। ਪਰ ਅੱਜ ਸਾਰਾ ਕੁਝ ਸਾਡੇ ਵਿੱਚੋਂ, ਅੱਜ ਤੇ ਇਹੋ ਜਿਹਾ ਪੁੱਠਾ ਗੇੜਾ ਦਿੱਤਾ ਗਿਆ sikhi ਨੂੰ, ਸਾਡੇ ਵਿੱਚੋਂ ਤਾਤੀ ਮਾਰ ਦਿੱਤਾ ਗਿਆ। ਅੱਜ ਤੇ ਸਾਡੇ ਘਰਾਂ 'ਚ ਬਾਣੀ ਦੀ vichar ਹੀ ਮੁੱਕ ਗਈ। ਕਦੀ ਆਪਣੇ ਕੌਮ ਦਾ ਇਤਿਹਾਸ ਪੜ੍ਹ ਕੇ ਵੇਖਿਓ, ਕੌਮ ਦੀ vichar ਪੜ੍ਹ ਕੇ ਵੇਖਿਓ, ਇਹਨਾਂ ਨਾਲ ਲੰਬਾ ਟਾਈਮ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਰਿਹਾ, ਇੱਕ ਵੀ ਸਿੱਖ ਨੇ ਈਨ ਨਹੀਂ ਮੰਨੀ, ਪ੍ਰਾਣ ਤਿਆਗ ਦਿੱਤੇ, ਭੁੱਖੇ ਰਹੇ, ਪ੍ਰਾਣ ਤਿਆਗ ਦਿੱਤੇ, ਭੁੱਖੇ ਭਾਣੇ ਆਖਰੀ ਸਾਹ ਤੱਕ ਲੜੇ, ਪਰ sikhi ਸਿਧਾਂਤਾਂ ਤੋਂ ਬੇਮੁਖ ਨਹੀਂ ਹੋਏ। ਅੱਜ ਤਾਂ ਅਸੀਂ ਖਾਂਦੇ ਪੀਂਦੇ ਸਭ ਕੁਝ, ਗੁਰੂ ਦੀ sikhi ਸਾਡੇ ਘਰਾਂ 'ਚ ਹੌਲੀ ਹੌਲੀ ਅਲੋਪ ਹੁੰਦੀ ਗਈ। ਸਾਡੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਹੁੰਦੇ ਆ, ਕਿੰਨੇ ਪਰਸੈਂਟ ਹੈ ਜੀ ਪੁੱਤਾਂ ਧੀਆਂ ਦੇ ਆਨੰਦ ਕਾਰਜ ਜਿਹੜੇ ਅਸੀਂ ਨਸ਼ਿਆਂ ਤੋਂ ਬਿਨਾਂ ਕਰਦੇ ਹਾਂ? ਸਾਡੇ ਘਰਾਂ 'ਚ ਹੌਲੀ ਹੌਲੀ ਉਹ ਸਭ ਚੀਜ਼ਾਂ ਹੀ ਅਲੋਪ ਹੋ ਗਈਆਂ। ਅਸੀਂ ਗੁਰੂ ਦੀ vichar ਨੂੰ ਪਿੱਠ ਦੇ ਕੇ ਬਹਿ ਗਏ।